ਪੰਜਾਬ 'ਚ ਹੜ੍ਹਾਂ ਕਰਕੇ ਆਪਾਂ ਸਭ ਨੂੰ ਪਤਾ ਵਾ ਕਿ ਬਹੁਤ ਵੱਡੀ ਇਸ ਵੇਲੇ ਸਥਿਤੀ ਬਣੀ ਹੋਈ ਹੈ ਪੰਜਾਬ ਦੇ ਵਿੱਚ। ਹੜ੍ਹਾਂ ਕਰਕੇ ਜਿਹੜੀ ਮੌਤਾਂ ਦੀ ਗਿਣਤੀ ਆ, ਉਹ ਹੁਣ 43 ਪਹੁੰਚ ਗਈ ਹੈ। ਸਭ ਤੋਂ ਜ਼ਿਆਦਾ ਹੜ੍ਹਾਂ ਕਰਕੇ ਮੌਤਾਂ ਹੋਈਆਂ ਵਾ ਹੁਸ਼ਿਆਰਪੁਰ ਜ਼ਿਲ੍ਹੇ ਦੇ ਵਿੱਚ, 7 ਮੌਤਾਂ ਉੱਥੇ ਹੋਈਆਂ ਵਾ। ਉਸ ਤੋਂ ਬਾਅਦ ਪਠਾਨਕੋਟ 'ਚ 6 ਤੇ ਬਰਨਾਲਾ ਤੇ ਅੰਮ੍ਰਿਤਸਰ 'ਚ 5-5 ਮੌਤਾਂ ਹੋਈਆਂ ਵਾ। ਇੱਕ ਇੱਕ ਦੋ ਦੋ ਹੋਰ ਥਾਵਾਂ ਤੇ ਵੀ ਹੋਈਆਂ ਮੌਤਾਂ। ਟੋਟਲ ਪੰਜਾਬ ਦੇ ਵਿੱਚ ਕਰੀਬ 13,000 ਪਿੰਡ ਹੈ, ਉਹਨਾਂ ਚੋਂ ਆਲਮੋਸਟ 2000, 1902 ਟੂ ਬੀ ਪ੍ਰੀਸਾਈਜ਼, ਪਿੰਡ ਜਿਹੜੇ ਨੇ ਉਹ ਡਾਇਰੈਕਟਲੀ ਪ੍ਰਭਾਵਿਤ ਹੋਏ ਨੇ ਹੜ੍ਹਾਂ ਕਰਕੇ, ਔਰ ਕਰੀਬ 2 ਲੱਖ, 1.75 ਤੋਂ 2 ਲੱਖ ਹੈਕਟੇਅਰ ਜ਼ਮੀਨ, ਇੱਕ ਹੈਕਟੇਅਰ ਦੇ ਵਿੱਚ ਕਰੀਬ 2.5 ਤੋਂ 3 ਕਿੱਲੇ ਹੁੰਦੇ ਆ, 2 ਲੱਖ ਹੈਕਟੇਅਰ ਫਸਲ ਜਿਹੜੀ ਆ ਉਹ ਹੜ੍ਹਾਂ ਕਰਕੇ ਤਬਾਹ ਹੋ ਗਈ ਆ। ਲੁਧਿਆਣਾ 'ਚ ਇਸ ਵੇਲੇ ਸਥਿਤੀ ਨਾਜ਼ੁਕ ਬਣੀ ਹੋਈ ਹੈ, ਖਾਸ ਕਰਕੇ ਪਿੰਡ ਸਸਰਾਲੀ ਦੇ ਵਿੱਚ, ਉੱਥੇ ਹਾਲਾਤ ਜਿਹੜੇ ਨੇ ਉਹ ਕਾਫੀ ਇਸ ਵੇਲੇ ਨਾਜ਼ੁਕ ਨੇ। ਡੈਮਾਂ ਦੇ ਵਿੱਚੋਂ ਹੌਲੀ ਹੌਲੀ ਪਾਣੀ ਰਿਲੀਜ਼ ਕੀਤਾ ਜਾ ਰਿਹਾ ਵਾ, ਲੇਕਿਨ ਫਿਰ ਵੀ ਜਿਹੜੇ ਪਿੰਡਾਂ ਦੇ ਵਿੱਚ ਸਥਿਤੀ ਜਿਹੜੀ ਆ ਉਹ ਕਾਫੀ ਗੰਭੀਰ ਹੈ। ਹੜ੍ਹਾਂ ਬਾਬਤ ਆਪਾਂ ਜਿਹੜੀ ਸਥਿਤੀ ਆ ਉਹਦੇ ਬਾਰੇ ਤੁਹਾਨੂੰ ਜਾਣਕਾਰੀ ਦੇਣ ਦੀ ਕੋਸ਼ਿਸ਼ ਕਰਦੇ ਰਵਾਂਗੇ। ਅਗਲੀ ਖਬਰ ਵੱਲ ਵਧਦੇ ਹਾਂ। ਪੰਜਾਬ ਮੰਤਰੀ ਮੰਡਲ ਦੀ ਜਿਹੜੀ ਮੀਟਿੰਗ ਅੱਜ ਹੋਣੀ ਸੀ, ਉਹ ਮੁਲਤਵੀ ਕਰਨੀ ਪਈ, ਕਿਉਂਕਿ ਭਗਵੰਤ ਮਾਨ ਜੋ ਕੱਲ੍ਹ ਬਿਮਾਰ ਹੋਏ ਸਨ, ਹਾਲੀ ਠੀਕ ਨਹੀਂ ਹੋਏ। ਦੱਸਿਆ ਗਿਆ ਵਾ ਕਿ ਉਹਨਾਂ ਨੂੰ ਵਾਇਰਲ ਹੋਇਆ ਹੋਇਆ ਵਾ। ਸੋ ਉਹਨਾਂ ਦੀ ਗੈਰ ਹਾਜ਼ਰੀ ਦੇ ਵਿੱਚ ਅਰਵਿੰਦ ਕੇਜਰੀਵਾਲ ਇਸ ਵੇਲੇ ਪੰਜਾਬ ਦੇ ਵਿੱਚ ਨੇ, ਪੰਜਾਬ ਦਾ ਦੌਰਾ ਕਰ ਰਹੇ ਨੇ। ਕੱਲ੍ਹ ਉਹ ਸੁਲਤਾਨਪੁਰ ਲੋਧੀ ਸਨ। ਅਮਨ ਅਰੋੜਾ, ਬਲਬੀਰ ਸਿੰਘ ਸੀਚੇਵਾਲ, ਮਹਿੰਦਰ ਭਗਤ, ਇਹ ਉਹਨਾਂ ਦੇ ਨਾਲ ਸਨ ਜਿਸ ਵੇਲੇ ਉਹ ਦੌਰਾ ਕਰ ਰਹੇ ਸਨ। ਉਹਨਾਂ ਨੇ ਹੜ੍ਹ ਪੀੜਤ ਪਰਿਵਾਰਾਂ ਨਾਲ ਗੱਲਬਾਤ ਕੀਤੀ, ਉਹਨਾਂ ਨਾਲ ਹਮਦਰਦੀ ਪ੍ਰਗਟ ਕੀਤੀ। ਕੇਂਦਰ ਦੀ ਟੀਮ ਜਿਹੜੀ ਆ ਉਹ ਵੀ ਇਸ ਵੇਲੇ ਪੰਜਾਬ 'ਚ ਆ। ਕੱਲ੍ਹ ਉਹ ਟੀਮ ਫਾਜ਼ਿਲਕਾ ਇਲਾਕਿਆਂ ਦੇ ਵਿੱਚ ਸੀ, ਜਾਇਜ਼ਾ ਲੈ ਰਹੀ ਆ ਵੀ ਕਿੰਨਾ ਕੁ ਨੁਕਸਾਨ ਟੋਟਲ ਹੋਇਆ ਵਾ। ਅਗਲੀ ਖਬਰ ਵੱਲ ਵਧਦੇ ਹਾਂ। ਅਗਲੀ ਖਬਰ ਹੈ ਪੰਜਾਬ ਦੇ ਸਨੌਰ ਦੇ ਵਿਧਾਇਕ ਹਰਮੀਤ ਸਿੰਘ ਪਠਾਨ ਮਾਜਰਾ ਬਾਰੇ। 3 ਦਿਨ ਪਹਿਲਾਂ ਉਹ ਪੁਲਿਸ ਹਿਰਾਸਤ ਚੋਂ ਫਰਾਰ ਹੋ ਗਏ ਸਨ, ਅਰੈਸਟ ਨਹੀਂ ਹੋਏ। ਪੁਲਿਸ ਨੇ ਕੋਸ਼ਿਸ਼ ਕੀਤੀ ਅਰੈਸਟ ਕਰਨ ਦੀ। ਉਹਨਾਂ ਦੇ ਫਰਾਰ ਹੋਣ ਦੇ ਕੇਸ ਦੇ ਵਿੱਚ 15 ਲੋਕਾਂ ਦੇ ਖਿਲਾਫ ਕੇਸ ਦਰਜ ਕੀਤਾ ਕਿ ਉਹਨਾਂ ਨੇ ਉਹਨਾਂ ਨੂੰ ਫਰਾਰ ਹੋਣ 'ਚ ਮਦਦ ਕੀਤੀ। ਇਹਨਾਂ ਨੂੰ ਕੋਰਟ ਦੇ ਵਿੱਚ ਪ੍ਰੋਡਿਊਸ ਕੀਤਾ ਗਿਆ ਤੇ 11 ਦਾ 4 ਦਿਨਾਂ ਦਾ ਪੁਲਿਸ ਰਿਮਾਂਡ ਮਿਲਿਆ ਵਾ। ਪਠਾਨ ਮਾਜਰਾ ਹਾਲੀ ਵੀ ਫਰਾਰ ਨੇ ਔਰ ਉਹਨਾਂ ਦੇ ਸੋਸ਼ਲ ਮੀਡੀਆ ਜਿਹੜਾ ਅਕਾਊਂਟ ਆ ਉਹ ਬੰਦ ਕਰ ਦਿੱਤਾ ਗਿਆ ਵਾ। ਪਠਾਨ ਮਾਜਰਾ ਆਪਣੀ ਜ਼ਮਾਨਤ ਦੀ ਅਰਜ਼ੀ ਲਾਉਣ ਦੀ ਕੋਸ਼ਿਸ਼ ਕਰ ਰਹੇ ਆ। ਲਾਸਟ ਖਬਰ ਵੱਲ ਵਧਦੇ ਹਾਂ। 2 ਦਿਨ ਪਹਿਲਾਂ ਕਾਂਗਰਸ ਆਗੂ ਗੁਰਮੇਲ ਸਿੰਘ ਦੀ ਕੁਝ ਗੈਂਗਸਟਰਸ ਨੇ ਤਰਨਤਾਰਨ ਦੇ ਪਿੰਡ ਦੇ ਵਿੱਚ ਹੱਤਿਆ ਕਰ ਦਿੱਤੀ ਸੀ। ਉਹ ਕਾਂਗਰਸ ਦੇ ਪਹਿਲਾਂ ਸਾਬਕਾ ਸਰਪੰਚ ਰਹੇ ਨੇ, ਕਾਂਗਰਸ ਦੇ ਬਲਾਕ ਪ੍ਰਧਾਨ ਨੇ ਔਰ ਇਸ ਹੱਤਿਆ ਦੇ ਖਿਲਾਫ ਰੋਸ ਵਜੋਂ ਕਾਂਗਰਸ ਆਗੂਆਂ ਨੇ ਐਸਐਸਪੀ ਦਫ਼ਤਰ ਦੇ ਬਾਹਰ ਧਰਨਾ ਦਿੱਤਾ, ਜਿਹਦੇ 'ਚ ਰਾਜਾ ਵੜਿੰਗ, ਪੰਜਾਬ ਦੇ ਕਾਂਗਰਸ ਪ੍ਰਧਾਨ, ਵੀ ਸ਼ਾਮਲ ਸਨ। ਤਿੰਨ ਲੋਕਾਂ ਨੇ, ਅਣਪਛਾਤੇ ਲੋਕਾਂ ਨੇ ਉਹਨਾਂ ਦੇ ਉੱਤੇ ਹਮਲਾ ਕਰਕੇ ਉਹਨਾਂ ਦੀ ਹੱਤਿਆ ਕਰ ਦਿੱਤੀ ਗਈ ਸੀ, ਤੇ ਇਹਦੇ ਕਰਕੇ ਕਾਂਗਰਸ ਆਗੂਆਂ ਦੇ ਵਿੱਚ ਬਹੁਤ ਰੋਸ ਆ ਔਰ ਇਹ ਵੈਸੇ ਵੀ ਸਾਰਿਆਂ ਵਾਸਤੇ ਚਿੰਤਾਜਨਕ ਆ, ਕਿਉਂਕਿ ਗੈਂਗਸਟਰਸ ਦਾ ਲੋਕਾਂ ਤੇ ਹਮਲਾ ਕਰਨਾ ਜਿਹੜਾ ਵਾ ਉਹ ਲਗਾਤਾਰ ਜਾਰੀ ਆ। ਹਾਲਾਂਕਿ ਸਰਕਾਰ ਦਾ ਦਾਅਵਾ ਵਾ ਕਿ ਉਹਨਾਂ ਨੇ ਗੈਂਗਸਟਰ ਦੇ ਖਿਲਾਫ ਬੜੀ ਸਖਤ ਕਾਰਵਾਈ ਕੀਤੀ ਆ, ਲੇਕਿਨ ਹਾਲੇ ਵੀ ਫਿਰੌਤੀਆਂ ਦੀਆਂ ਕਾਲਾਂ ਆ ਰਹੀਆਂ ਵਾ ਔਰ ਹਰ ਕੁਝ ਦਿਨਾਂ ਬਾਅਦ ਕਿਸੇ ਨਾ ਕਿਸੇ ਨੂੰ ਮੌਤ ਦੇ ਘਾਟ ਗੈਂਗਸਟਰਾਂ ਵੱਲੋਂ ਉਤਾਰ ਦਿੱਤਾ ਜਾਂਦਾ ਵਾ। ਸੋ ਹਾਲੀ ਪੂਰਨ ਤੌਰ ਤੇ ਹਾਲੀ ਜੇ ਕਹੀਏ ਕਿ ਪੁਲਿਸ ਨੇ ਗੈਂਗਸਟਰਸ ਤੇ ਕਾਬੂ ਪਾਇਆ ਵਾ, ਇਹ ਗਲਤ ਹੋਵੇਗਾ।